ਪਰ ਉੱਠੇ ਤੇ 5 ਵਜੇ ਤੇ ਆ।
ਤੇ ਅੱਜ ਅਸੀਂ ਫਿਰ ਜਾ ਰਹੇ
ਵਾ ਝਬਾਲ ਦੇ ਵਿੱਚ, ਆਪਣੇ ਘਰੋਂ ਮੈਂ 20 ਕੁ ਕਿਲੋਮੀਟਰ ਹੋਣਾ।
ਗੰਢੇ ਵਧੀਆ ਪੰਜ ਵਧੀਆ ਵਧੀਆ ਜਿਹੇ ਗੰਢੇ ਗਲੇ ਗੁਲੇ ਨਾ ਹੋਣ, ਉਹ ਵੀ ਇੱਕ ਵੱਖਰੇ ਲਿਫਾਫੇ ਚ ਪਾ ਲਾ।
ਇਸ ਗੁਰਦੁਆਰਾ ਬਣਨ ਦਾ ਇਤਿਹਾਸ ਕੁਛ ਇਸ ਤਰ੍ਹਾਂ ਹੈ ਕਿ ਜਦੋਂ ਇੱਕ ਵਾਰੀ ਅਕਬਰ ਬਾਦਸ਼ਾਹ ਗੋਇੰਦਵਾਲ ਸਾਹਿਬ ਵਿਖੇ ਆਏ ਤਾਂ ਸੰਨ 1594 ਈਸਵੀ ਵਿੱਚ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਿਲ ਮਾਤਾ ਗੰਗਾ ਜੀ ਅਤੇ ਜੋ ਵੀ ਕੋਈ ਮੁਰਾਦ ਲੈ ਕੇ ਆਂਦਾ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਆਰੇ ਸਿੱਖ। ਬਾਬਾ ਜੀ ਦਾ ਜਨਮ ਅੰਮ੍ਰਿਤਸਰ ਦੇ ਛੋਟੇ ਜਿਹੇ ਪਿੰਡ ਕੱਥੂ ਨੰਗਲ ਵਿੱਚ ਹੋਇਆ ਸੀ। ਦੀ ਹਾਕਮਾਂ ਦੇ ਸਿਪਾਹੀ ਆਪਣੇ ਘੋੜਿਆਂ ਦੇ ਨਾਲ ਸਾਡੇ ਖੇਤਾਂ 'ਚ ਆ ਗਏ ਤੇ ਪੱਕੀ ਫਸਲ ਨੂੰ ਤੋੜ ਕੇ। ਇਸ ਗੱਲ ਨੂੰ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਗਲੇ ਲਗਾ ਕੇ ਕਿਹਾ, ਤੇਰੀ ਉਮਰ ਬੱਚਿਆਂ ਵਾਲੀ।
ਫਾਈਨਲੀ ਗਾਇਜ਼, ਅਸੀਂ ਦਰਸ਼ਨ ਕਰ ਲਏ ਬਾਬਾ ਜੀ ਦੇ।
ਹੁਣ ਮੈਨੂੰ ਲੱਗਦਾ ਥੋੜੀ ਹਵਾ ਹੁਵਾ ਚੱਲਦੀ ਹੈ ਨਾ, ਤਾਂ ਘੱਟਾ ਬਾਹਰੋਂ ਆ ਜਾਂਦਾ। ਅੱਜ ਮੀਕੂ ਨੂੰ ਘੁਮਾਉਣ ਲੈਣ ਚੱਲਿਆ ਰੱਸੀ ਬੰਨ੍ਹ ਕੇ। ਚੱਲ ਮੈਕਸ, ਲੈ ਜਾ।
ਸੋ ਗੁੱਡ ਮਾਰਨਿੰਗ ਗਾਇਜ਼, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਸਵੇਰੇ ਸਵੇਰੇ ਉੱਠ ਚੁੱਕੀ ਹਾਂ। ਕਿੰਨਾ ਟਾਈਮ ਹੋ ਗਿਆ? 6 ਵੱਜ ਗਏ ਨਾ?
6 ਵਜੇ ਆ।
6 ਵੱਜ ਗਏ ਆ।
ਪਰ ਉੱਠੇ ਤੇ 5 ਵਜੇ ਤੇ ਆ।
ਨਹਾ ਧੋ ਕੇ ਰੈਡੀ ਹੋ ਰਹੇ ਸੀਗੇ, ਆਲਮੋਸਟ ਹੋ ਹੀ ਚੁੱਕੇ ਆ। ਤੇ ਅੱਜ ਅਸੀਂ ਫਿਰ ਜਾ ਰਹੇ ਆ ਬਾਬਾ ਬੁੱਢਾ ਸਾਹਿਬ ਗੁਰਦੁਆਰੇ। ਕਿੱਧਰ ਵਾ ਇਹ ਗੁਰਦੁਆਰਾ ਜੀ?
ਇਹ ਹੈਗਾ ਵਾ ਝਬਾਲ ਦੇ ਵਿੱਚ, ਆਪਣੇ ਘਰੋਂ ਮੈਂ 20 ਕੁ ਕਿਲੋਮੀਟਰ ਹੋਣਾ।
ਹਾਂ, 20 ਕੁ ਕਿਲੋਮੀਟਰ ਦੂਰ ਹੈਗਾ ਵਾ। ਇਸ ਕਰਕੇ ਅਸੀਂ ਸਵੇਰੇ ਸਵੇਰੇ ਜਾ ਰਹੇ ਹਾਂ ਕਿਉਂਕਿ ਨਾ ਹੀ ਇੰਨੀ ਭੀੜ ਹੋਣੀ ਆ ਤੇ ਗੱਡੀਆਂ ਦਾ ਰਸ਼ ਵਗੈਰਾ ਵੀ ਨਹੀਂ ਹੋਣਾ।
ਅੱਜ ਸੰਡੇ ਆ ਨਾ, ਸੰਗਤ ਵੀ ਜ਼ਿਆਦਾ ਹੁੰਦੀ ਆ।
ਸੰਡੇ ਨੂੰ ਜ਼ਿਆਦਾ ਹੋਣੀ ਆ।
ਸਵੇਰੇ ਸਵੇਰੇ ਵਾ ਕਿ ਥੋੜੇ ਘੱਟ ਹੋਊਗੀ ਸ਼ਾਇਦ।
ਹਾਂ, ਤੇ ਉੱਤੋਂ ਗਰਮੀ ਵੀ ਜ਼ਿਆਦਾ ਹੈ ਹਨਾ, ਜਿਹਦੇ ਕਰਕੇ ਹਲੇ ਅਪ੍ਰੈਲ ਦਾ ਮਹੀਨਾ ਚੱਲ ਰਿਹਾ ਪਰ ਗਰਮੀ ਜੂਨ 'ਚ ਰਹਿੰਦੀ ਆ ਚੁੱਕੀ।
ਪਰ ਧੁੱਪ ਨਿਕਲੇ ਫਿਰ ਕਿਤੇ ਜਾਇਆ ਨਹੀਂ ਜਾਂਦਾ, ਤਾਂ ਕਰਕੇ ਸਵੇਰੇ ਸਵੇਰੇ ਚੱਲ ਰਹੇ ਆ।
ਹਾਂ,
ਤੇ ਅਸੀਂ ਜਾ ਰਹੇ ਆ ਕੌਣ ਕੌਣ? ਮੈਂ, ਤੁਸੀਂ, ਮਾਸੀ ਐਂਡ ਮਾਸੜ।
ਸਾਰੇ ਹੀ ਜਾ ਰਹੇ ਆ। ਮੰਮਾ ਤਾਂ ਹੈ ਨਹੀਂ ਗੇ ਫਿਰ ਹੁਣ।
ਹੁਣ ਇਹਨਾਂ ਦਾ ਸਾਥ ਸਾਨੂੰ ਹੈਗਾ, ਫਿਰ ਅਸੀਂ ਇਹਨਾਂ ਨਾਲ ਜਾਂਦੇ ਜਿੱਥੇ ਵੀ ਜਾਂਦੇ ਹਾਂ। ਤੇ ਬਹੁਤ ਹੀ ਜਲਦ ਤੁਹਾਨੂੰ ਕਿਸੇ ਜਗ੍ਹਾ ਤੇ ਵੀ ਘੁਮਾਉਣ ਲੈ ਕੇ ਜਾਵਾਂਗੇ।
ਹੂੰ।
ਇਹ ਤੈਨੂੰ ਵੀ ਨਹੀਂ ਮੈਂ ਹਲੇ ਦੱਸਿਆ, ਸਾਡਾ ਪਲੈਨਿੰਗ ਚੱਲ ਰਿਹਾ ਵਾ। ਆਪਣੇ ਲਾਗੇ ਹੀ ਜਗ੍ਹਾ ਵਾ, ਪਾਣੀ ਵਾਲੀ ਵੀ ਜਗ੍ਹਾ ਵਾ, ਵਧੀਆ ਜਗ੍ਹਾ ਵਾ, ਲਾਗੇ ਹੀ ਆ ਬਿਲਕੁਲ, 30-40 ਕਿਲੋਮੀਟਰ ਹੀ ਆ। ਸਵੇਰੇ ਸਵੇਰੇ ਦਹੀਂ ਅੱਜ,
ਹੂੰ।
ਸਵੇਰੇ ਸਵੇਰੇ ਦਹੀਂ ਅੱਜ। ਭੁੱਖ ਲੱਗੀ ਆ?
ਹਾਂ।
ਰਾਤੀ ਡਰ ਲੱਗਦਾ ਤੈਨੂੰ, ਸਵੇਰੇ ਭੁੱਖ ਲੱਗ ਜਾਂਦੀ।
ਨਹੀਂ। ਨਹੀਂ।
ਇੱਕ ਤੁਹਾਨੂੰ ਗਾਇਜ਼ ਇੱਕ ਹੋਰ ਗੱਲ ਦੱਸਾਂਗੇ, ਦੱਸੀਏ ਕਿ ਰਹਿਣ ਦੀ ਅਜੇ?
ਕਿਹੜੀ?
ਕੋਈ ਕੋਰੀਅਰ ਵਾਲੀ।
ਨੋ।
ਚਲੋ ਇੱਕ ਦੋ ਦਿਨਾਂ ਤੱਕ ਦੱਸਾਂਗੇ, ਸਾਨੂੰ ਥੋੜਾ ਕਨਫਰਮ ਹੋ ਜਾਣਾ, ਫੇਰ ਦੱਸਦੇ ਆ। ਸੋ ਚਲੋ ਮਿਲਦੇ ਹਾਂ, ਜਾਣ ਲੱਗਿਆ ਤੁਹਾਨੂੰ।
ਬਾਬੇ ਦੇ ਆਪ ਚੜਾ ਦੇ।
ਹੋ ਗਏ ਤਿਆਰ ਪ੍ਰਸ਼ਾਦੇ?
ਹਾਂ, ਮੇਰੀ ਗੱਲ ਸੁਣ, ਤੇ ਇਹਦੇ ਨਾਲ ਨਾ ਗੰਢੇ ਵਧੀਆ ਪੰਜ ਵਧੀਆ ਵਧੀਆ ਜਿਹੇ ਗੰਢੇ ਗਲੇ ਗੁਲੇ ਨਾ ਹੋਣ, ਉਹ ਵੀ ਇੱਕ ਵੱਖਰੇ ਲਿਫਾਫੇ ਚ ਪਾ ਲਾ।
ਓਕੇ।
ਗਾਇਜ਼, ਇਸ ਗੁਰਦੁਆਰੇ ਦੇ ਵਿੱਚ ਇਦਾਂ ਹੁੰਦਾ ਵਾ ਕਿ ਪ੍ਰਸ਼ਾਦੇ ਦਾ ਪ੍ਰਸ਼ਾਦ ਵੀ ਮਿਲਦਾ ਵਾ।
ਠੀਕ ਆ, ਜਾਂ 5 ਜਾਂ 11।
ਮਿੱਸੇ ਪ੍ਰਸ਼ਾਦੇ ਅਸੀਂ ਘਰੋਂ ਹੀ ਲੈ ਕੇ ਚੱਲੇ ਵਾਂ ਬਾਬਾ ਜੀ ਨੂੰ ਉੱਥੇ ਭੇਟਾ ਦੇਣ ਲਈ। ਪਤਾ ਤੁਹਾਨੂੰ ਇਹ ਗੱਲ ਦਾ ਤੈਨੂੰ?
ਨਹੀਂ, ਹਾਂ, ਮੰਮਾ ਨੇ ਦੱਸਿਆ ਸੀ। ਹਾਂਜੀ, ਮੰਮਾ ਨੇ ਦੱਸਿਆ।
ਪਹਿਲੀ ਵਾਰੀ ਆਪਾਂ ਪਰ ਤੇਰੇ ਹੁੰਦੇ ਲੈ ਕੇ ਚੱਲੇ ਆ।
ਹਾਂ, ਪ੍ਰਸ਼ਾਦੇ ਤਾਂ ਪਹਿਲੇ।
ਉੱਥੇ ਬੜੇ ਜਾਣੇ ਮਤਲਬ ਕਿ ਚੜਾਉਂਦੇ ਏਦਾਂ ਦੇ, ਫਿਰ ਪ੍ਰਸ਼ਾਦ ਮਿਲਦਾ ਇਹਦਾ ਹੀ। ਇਹਦਾ ਵੀ ਦੱਸਾਂਗੇ ਤੁਹਾਨੂੰ ਕੀ ਹਿਸਟਰੀ ਆ।
ਮੈਨੂੰ ਮਿਲਿਆ ਸੀ ਜਦੋਂ ਆਪਾਂ ਫਸਟ ਟਾਈਮ ਗਏ ਸੀਗੇ ਨਾ, ਮੈਨੂੰ ਪਿਆਜ਼ ਮਤਲਬ ਗੰਢਾ।
ਮੈਨੂੰ ਕੱਲੀ ਰੋਟੀ ਮਿਲੀ ਹੈ ਨਾ।
ਮੈਨੂੰ ਰੋਟੀ ਦੇ ਨਾਲ ਗੰਢਾ ਮਿਲਿਆ।
ਇਹਦਾ ਵੀ ਇਤਿਹਾਸ ਦੱਸਾਂਗੇ ਤੁਹਾਨੂੰ ਅੱਜ, ਇਹ ਕਿਉਂ ਮਤਲਬ ਚੜਾਏ ਜਾਂਦੇ ਆ ਤੇ ਕਿਉਂ ਪਿਆਜ਼ ਦੇ ਨਾਲ ਦਿੱਤੇ ਜਾਂਦੀ ਆ ਮਿੱਸੀ ਰੋਟੀ।
ਆ ਦੋਨੋਂ ਪਾ ਲਈਏ ਹੁਣ।
ਕੀ ਹੈ?
ਉਹਨੂੰ ਇਕੱਠੇ।
ਹਾਂ, ਇੱਕੋ ਜਿਹੇ ਪਾ ਲਾ। ਖਾ ਲਿਆ ਨਾ ਦਹੀਂ? ਦੋਵੇਂ ਅੱਜ ਕੱਲ੍ਹ ਬੜੇ ਸ਼ੈਤਾਨ ਹੋ ਗਏ ਆ। ਖਾ ਲਿਆ ਦਹੀਂ ਮੈਕਸ? ਫੋਨ ਖਾ ਲਾ ਹੁਣ ਲੈ। ਚਲੀ।
ਚਲੋ।
ਹੋਇਆ ਤਿਆਰ ਤੇ ਆਲਮੋਸਟ ਆਈ ਆ।
ਮਿੱਕੂ ਚੱਲ ਗਿਆ ਉੱਧਰ?
ਚੱਲ ਗਿਆ ਹੁਣ ਨਾਲ ਹੀ ਮਾਸੀ ਦੇ ਕੇ। ਸੋ ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਸੰਡੇ ਦਾ ਕਰਕੇ ਕਾਫੀ ਰਸ਼ ਹੈਗਾ ਇੱਥੇ। ਬਾਕੀ ਦਿਨਾਂ ਚ ਆਓਗੇ ਮੰਨ ਲਓ, ਉਦੋਂ ਇੰਨਾ ਰਸ਼ ਘੱਟ ਹੁੰਦਾ ਇੱਥੇ। ਇਸ ਗੁਰਦੁਆਰਾ ਬਣਨ ਦਾ ਇਤਿਹਾਸ ਕੁਛ ਇਸ ਤਰ੍ਹਾਂ ਹੈ ਕਿ ਜਦੋਂ ਇੱਕ ਵਾਰੀ ਅਕਬਰ ਬਾਦਸ਼ਾਹ ਗੋਇੰਦਵਾਲ ਸਾਹਿਬ ਵਿਖੇ ਆਏ ਤਾਂ ਉਹ ਗੁਰੂ ਅਮਰਦਾਸ ਜੀ ਦੇ ਦਾਰਸ਼ਨਿਕ ਜੀਵਨ ਤੇ ਸਿੱਖ ਆਦਰਸ਼ ਦੇਖ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਸ਼ਰਧਾਲੂ ਰੂਪ ਵਿੱਚ ਗੁਰੂ ਘਰ ਵਾਸਤੇ ਝਬਾਲ ਦੇ ਪਿੰਡਾਂ ਦੀ ਜ਼ਮੀਨ ਜਗੀਰ ਭੇਂਟ ਕਰ ਦਿੱਤੀ। ਇਸ ਜ਼ਮੀਨ ਦੀ ਦੇਖਭਾਲ ਦੀ ਸੇਵਾ ਗੁਰੂ ਅਮਰਦਾਸ ਜੀ ਨੇ ਬਾਬਾ ਬੁੱਢਾ ਸਾਹਿਬ ਨੂੰ ਸੌਂਪ ਦਿੱਤੀ। ਇਸ ਪਾਵਨ ਸਥਾਨ 'ਤੇ ਛੋਟਾ ਜੰਗਲ ਹੁੰਦਾ ਸੀ, ਜਿਸ ਨੂੰ ਬੀੜ ਵੀ ਆਖਿਆ ਜਾਂਦਾ ਸੀ। ਬਾਬਾ ਬੁੱਢਾ ਜੀ ਨੇ ਇਸ ਬੀੜ ਵਿੱਚ ਜ਼ਮੀਨ ਤੇ ਪਸ਼ੂਆਂ ਦੀ ਸੇਵਾ ਸੰਭਾਲ ਤੇ ਨਾਲ ਨਾਲ ਨਿਆਣਿਆਂ ਸਿਆਣਿਆਂ ਨੂੰ ਗੁਰਮੁਖੀ ਤੇ ਲੜ ਲਗਾਉਣ ਦਾ ਕੰਮ ਆਰੰਭ ਕਰ ਦਿੱਤਾ ਅਤੇ ਸੰਗਤ ਪੰਗਤ ਦੀ ਰਵਾਇਤ ਨੂੰ ਅਪਣਾਇਆ।
ਜਦੋਂ ਅਸੀਂ ਆਏ ਸੀਗੇ ਨਾ, ਹਾਏ, ਇੱਥੇ ਤੱਕ ਲਾਈਨ ਲੱਗੀ ਹੋਈ ਲਾਈਨਾਂ 'ਚ। ਮੱਸਿਆ ਕੀ ਕਹਿੰਦੇ ਹੁੰਦੇ?
ਬਾਬਾ ਜੀ ਦੇ ਬਥੇਰੇ ਸਮੇਂ ਇੱਥੇ ਰਹਿਣ ਕਰਕੇ ਇਸ ਬੀੜ ਦਾ ਨਾਮ ਬੀੜ ਬਾਬਾ ਬੁੱਢਾ ਸਾਹਿਬ ਜੀ ਦੇ ਨਾਮ ਤੋਂ ਪ੍ਰਚਲਿਤ ਹੋ ਗਿਆ।
ਮੇਰੇ ਨਾਲ।
ਸੰਨ 1594 ਈਸਵੀ ਵਿੱਚ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਿਲ ਮਾਤਾ ਗੰਗਾ ਜੀ ਬੜੇ ਪਿਆਰ ਸ਼ਰਧਾ ਤਹਿਤ ਭੋਜਨ, ਮਿੱਸੇ ਪ੍ਰਸਾਦੇ, ਲੱਸੀ, ਗੰਢੇ ਆਦਿ ਲੈ ਕੇ ਆਏ ਤਾਂ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਤੇ ਛਕਣ ਤੋਂ ਬਾਅਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਨਾਲ ਹੀ ਮਾਤਾ ਗੰਗਾ ਜੀ ਨੂੰ ਸੰਤਾਨ ਪ੍ਰਾਪਤ ਹੋਣ ਬਾਰੇ ਅਰਦਾਸ ਕੀਤੀ, ਜੋ ਪਰਮਾਤਮਾ ਦੇ ਘਰ ਪ੍ਰਵਾਨ ਹੋਈ ਅਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰੇ ਵਿਖੇ ਮਾਤਾ ਗੰਗਾ ਜੀ ਦੇ ਕੁੱਖੋਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਹੋਇਆ। ਇਸ ਇਤਿਹਾਸਿਕ ਘਟਨਾ ਦੇ ਵਾਪਰਨ ਨਾਲ ਅੱਜ ਵੀ ਹਰ ਧਰਮ ਨਾਲ ਸੰਬੰਧਿਤ ਬੇਅੰਤ ਮਾਈ ਭਾਈ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਦੇ ਨਾਲ ਨਾਲ ਸ਼ਰਧਾ ਤਹਿਤ ਮਿੱਸੇ ਪ੍ਰਸਾਦੇ, ਲੱਸੀ ਤੇ ਗੰਢੇ ਆਦਿ ਲੈ ਕੇ ਆਉਂਦੇ ਹਨ ਅਤੇ ਸੰਤਾਨ ਦੀ ਪ੍ਰਾਪਤੀ ਵਾਸਤੇ ਅਰਦਾਸ ਕਰਵਾਉਂਦੇ ਹਨ ਅਤੇ ਜੋ ਵੀ ਕੋਈ ਮੁਰਾਦ ਲੈ ਕੇ ਆਉਂਦਾ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿਆਰੇ ਸਿੱਖ ਬਾਬਾ ਬੁੱਢਾ ਸਾਹਿਬ ਜੀ ਦੇ ਘਰੋਂ ਉਸ ਦੀ ਮੁਰਾਦ ਪੂਰੀ ਹੋ ਜਾਂਦੀ ਹੈ। ਜਿਸ ਦਿਨ ਮਾਤਾ ਗੰਗਾ ਜੀ ਇਸ ਗੁਰਦੁਆਰੇ ਆਏ ਸਨ, ਉਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ ਅਤੇ ਦੇਸ਼ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਇਸ ਮੇਲੇ ਦੇ ਵਿੱਚ ਆਪਣੀ ਹਾਜ਼ਰੀ ਭਰਦੀਆਂ ਹਨ। ਸੋ ਇਹ ਸੀ ਇਤਿਹਾਸ ਇਸ ਗੁਰਦੁਆਰੇ ਦਾ।
ਪ੍ਰਸ਼ਾਦ ਕਿੱਥੋਂ ਲੈਣਾ? ਚੱਲੀਏ ਫਿਰ।
ਉਹ ਤਾਂ ਇੱਧਰ ਵਾ ਪ੍ਰਸ਼ਾਦ ਆਪਾਂ ਜਿਹੜਾ ਵਾ ਨਾ
ਆ ਮਿੱਸਿਆ ਪ੍ਰਸ਼ਾਦ ਵਾਲਾ ਉਧਰ ਚੜਾਉਣਾ ਵਾ।
ਪਹਿਲਾਂ ਮੱਥਾ ਟੇਕ ਲਈਏ, ਪ੍ਰਸ਼ਾਦੇ ਬਾਅਦ ਚ।
ਆ ਬਾਅਦ ਚ ਚੜਾ ਦੇਣਾ ਪ੍ਰਸ਼ਾਦ।
ਪਹਿਲਾਂ ਨਾ ਪ੍ਰਸ਼ਾਦ ਲੈ ਆਉਣਾ ਨਹੀਂ, ਅੰਕਲ ਨੂੰ ਭੇਜ ਦਿੰਦੇ।
ਹੈਗੇ ਖੁੱਲੇ ਪੈਸੇ ਤਾਂ।
ਆਓ ਤੁਹਾਨੂੰ ਹੁਣ ਮੈਂ ਦੱਸਦਾ ਵਾਂ ਬਾਬਾ ਜੀ ਦੇ ਜੀਵਨ ਬਾਰੇ ਕੁਝ ਗੱਲਾਂ। ਬਾਬਾ ਜੀ ਦਾ ਜਨਮ ਅੰਮ੍ਰਿਤਸਰ ਦੇ ਛੋਟੇ ਜਿਹੇ ਪਿੰਡ ਕੱਥੂ ਨੰਗਲ ਵਿੱਚ ਹੋਇਆ ਸੀ। ਬਚਪਨ ਵਿੱਚ ਜਿੱਥੇ ਬੱਚੇ ਖੇਡਾਂ ਵਿੱਚ ਲੱਗੇ ਰਹਿੰਦੇ ਸੀ, ਉਦੋਂ ਇਹ ਬਾਲਕ ਰੱਬ ਨੂੰ ਪ੍ਰਾਪਤ ਕਰਨ ਦੇ ਸਾਧਨ ਲੱਭਦੇ ਰਹਿੰਦੇ ਸੀ।
ਇੱਥੇ ਚੱਕਦੇ ਆ, ਆਪਾਂ ਬਾਅਦ ਚ ਮੱਥਾ ਟੇਕ ਕੇ।
ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਦਰਸ਼ਨ ਦੀਦਾਰ ਕਰਨਾ, ਪੰਜ ਗੁਰੂਆਂ ਦੀ ਗੁਰਦਾਗੱਦੀ ਦੀ ਰਸਮ ਨਿਭਾਉਣਾ ਅਤੇ 113 ਸਾਲ ਗੁਰੂਆਂ ਦੀ ਸੇਵਾ ਵਿੱਚ ਲੱਗੇ ਰਹਿਣਾ, ਫਿਰ ਵੀ ਤਿਲ ਮਾਤਰ ਵੀ ਅਹੰਕਾਰ ਨਾ ਹੋਣਾ, ਉਹ ਸੀ ਪੁੱਤਰਾਂ ਦੇ ਦਾਨੀ ਬਾਬਾ ਬੁੱਢਾ ਸਾਹਿਬ ਜੀ।
ਉਹ ਵੀ ਲਿਆ ਦੇ।
ਦੱਸਿਆ ਜਾਂਦਾ ਹੈ ਕਿ ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਧਰਮ ਦਾ ਪ੍ਰਚਾਰ ਕਰਨ ਮੁਖਾਤਿਰ ਭਾਈ ਮਰਦਾਨਾ ਜੀ ਦੇ ਨਾਲ ਬਾਬਾ ਬੁੱਢਾ ਜੀ ਦੇ ਪਿੰਡ ਰਮਦਾਸ ਪਹੁੰਚੇ। ਉਸ ਵੇਲੇ ਭਾਈ ਬੁੱਢਾ ਜੀ ਰੋਜ਼ ਦੀ ਤਰ੍ਹਾਂ ਮੱਝਾਂ ਚਰਾ ਰਹੇ ਸਨ। ਉਸੇ ਵੇਲੇ ਉਹਨਾਂ ਦੀ ਨਜ਼ਰ ਗੁਰੂ ਨਾਨਕ ਦੇਵ ਜੀ 'ਤੇ ਪਈ। ਗੁਰੂ ਜੀ ਦੇ ਨੂਰੀ ਮੁਖ ਨੂੰ ਦੇਖ ਕੇ ਬਾਬਾ ਬੁੱਢਾ ਜੀ ਬਹੁਤ ਪ੍ਰਭਾਵਿਤ ਹੋਏ। ਉਸੇ ਵੇਲੇ ਉਹ ਘਰ ਜਾ ਕੇ ਗੁਰੂ ਜੀ ਵਾਸਤੇ ਦੁੱਧ ਭੋਜਨ ਲੈ ਕੇ ਆਏ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਤੇ ਗੁਰੂ ਨਾਨਕ ਦੇਵ ਜੀ ਸ਼ਬਦ ਗਾਉਂਦੇ। ਉਦੋਂ 12 ਸਾਲ ਦੇ ਹੋਏ ਬਾਬਾ ਬੁੱਢਾ ਜੀ ਰੋਜ਼ ਬਹੁਤ ਆਨੰਦ ਨਾਲ ਸਤਸੰਗ ਸੁਣਿਆ ਕਰਦੇ ਸੀ। ਇੱਕ ਦਿਨ ਦੀ ਗੱਲ ਏ, ਭਾਈ ਬਾਬਾ ਬੁੱਢਾ ਜੀ ਨੇ ਗੁਰੂ ਜੀ ਤੋਂ ਪੁੱਛਿਆ ਕਿ ਗੁਰੂ ਜੀ, ਭੋਜਨ ਕਰਨ ਨਾਲ ਸਰੀਰ ਦੀ ਭੁੱਖ ਤਾਂ ਸ਼ਾਂਤ ਹੁੰਦੀ ਏ, ਪਰ ਮਨ ਦੀ ਭੁੱਖ ਕਿਵੇਂ ਸ਼ਾਂਤ ਹੋ ਸਕਦੀ ਏ? ਛੋਟੇ ਜਿਹੇ ਬੱਚੇ ਦੇ ਮੂੰਹੋਂ ਅਜਿਹੀ ਗੱਲ ਸੁਣ ਕੇ ਗੁਰੂ ਜੀ ਨੇ ਬੜੀ ਹੈਰਾਨੀ ਨਾਲ ਉਸ ਵੱਲ ਦੇਖਿਆ ਤੇ ਪੁੱਛਿਆ, ਨਿੱਕਿਆ, ਤੇਰੀ ਤੇ ਖੇਡਣ ਦੀ ਉਮਰ ਆ, ਪਰ ਗੱਲਾਂ ਤੂੰ ਬੁੱਢਿਆਂ ਵਾਲੀ ਕਰ ਰਿਹਾ ਵਾਂ। ਤਦ ਬਾਲਕ ਬੁੱਢਾ ਜੀ ਕਹਿਣ ਲੱਗੇ ਕਿ ਇੱਕ ਵਾਰੀ ਹਾਕਮਾਂ ਦੇ ਸਿਪਾਹੀ ਆਪਣੇ ਘੋੜਿਆਂ ਦੇ ਨਾਲ ਸਾਡੇ ਖੇਤਾਂ 'ਚ ਆ ਗਏ ਤੇ ਪੱਕੀ ਫਸਲ ਨੂੰ ਤੋੜ ਕੇ ਆਪਣੇ ਨਾਲ ਲੈ ਗਏ। ਨਾਲੇ ਕੱਚੀ ਫਸਲਾਂ ਨੂੰ ਵੀ ਆਪਣੇ ਘੋੜਿਆਂ ਦੇ ਪੈਰਾਂ ਨਾਲ ਤੋੜ ਦਿੱਤੀਆਂ ਤੇ ਖਰਾਬ ਕਰ ਦਿੱਤੀ। ਮੇਰੇ ਪਿਤਾ ਜੀ ਇਹ ਸਭ ਦੇਖ ਰਹੇ ਸੀ, ਪਰ ਕਰ ਕੁਝ ਨਹੀਂ ਸਕੇ। ਇਸ ਘਟਨਾ ਨੇ ਮੇਰੇ 'ਤੇ ਬਹੁਤ ਪ੍ਰਭਾਵ ਪਾਇਆ ਅਤੇ ਮੇਰੇ ਮਨ ਵਿੱਚ ਵਿਚਾਰ ਆਇਆ, ਜਿਵੇਂ ਕੱਚੀ ਫਸਲਾਂ ਨੂੰ ਘੋੜਿਆਂ ਨੇ ਆਪਣੇ ਪੈਰਾਂ ਥੱਲੇ ਦਬਾ ਦਿੱਤਾ, ਉਸੇ ਤਰ੍ਹਾਂ ਮੌਤ ਦਾ ਕੋਈ ਯਕੀਨ ਨਹੀਂ, ਇਹ ਤੇ ਬਚਪਨ ਵਿੱਚ ਵੀ ਆ ਸਕਦੀ ਏ। ਅਤੇ ਮੈਨੂੰ ਫਿਕਰ ਪੈ ਗਿਆ, ਬਿਨਾਂ ਭਗਤੀ ਤੋਂ ਇਹ ਮਨੁੱਖੀ ਜੀਵਨ ਵਿਅਰਥ ਹੀ ਨਾ ਹੋ ਜਾਵੇ। ਇਸ ਗੱਲ ਨੂੰ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਗਲੇ ਲਗਾ ਕੇ ਕਿਹਾ, ਤੇਰੀ ਉਮਰ ਬੱਚਿਆਂ ਵਾਲੀ ਹੈ ਤੇ ਗੱਲਾਂ ਤੂੰ ਬੁੱਢਿਆਂ ਵਾਲੀਆਂ ਕਰਦਾ ਏ। ਇਸ ਲਈ ਅੱਜ ਤੋਂ ਬਾਅਦ ਤੇਰਾ ਨਾਮ ਹੀ ਬਾਬਾ ਬੁੱਢਾ ਜੀ ਰੱਖ ਦਿੱਤਾ ਹੈ। ਅੱਜ ਤੋਂ ਬਾਅਦ ਤੈਨੂੰ ਸਾਰੇ ਇਸੇ ਨਾਮ ਤੋਂ ਹੀ ਜਾਣਨਗੇ। ਇਹ ਉਹ ਜਗ੍ਹਾ ਵਾ ਜਿੱਥੇ ਗੁਰਦੁਆਰੇ ਵਿੱਚ ਮਿੱਸੇ ਪ੍ਰਸ਼ਾਦੇ ਦਾ ਪ੍ਰਸ਼ਾਦ ਮਿਲਦਾ ਹੈ।
ਧੰਨ ਧੰਨ ਬਾਬਾ ਬੁੱਢਾ।
ਕੋਈ ਵੀ ਇੱਥੋਂ ਆ ਕੇ ਮਿੱਸੇ ਪ੍ਰਸ਼ਾਦੇ ਦਾ ਪ੍ਰਸ਼ਾਦ ਲੈ ਸਕਦਾ ਹੈ।
ਹੁਣ ਕਿੱਧਰ ਜਾਣਾ?
ਬਸ ਚੱਲੇ ਘਰ।
ਹਾਂ, ਆਜੋ ਤੁਸੀਂ ਵੀ। ਸੋ ਫਾਈਨਲੀ ਗਾਇਜ਼, ਅਸੀਂ ਦਰਸ਼ਨ ਕਰ ਲਏ ਬਾਬਾ ਜੀ ਦੇ, ਹੁਣ ਆ ਗਏ ਆ ਬਾਹਰ। ਵੇਖ ਲਓ ਜੇ ਕੁਛ ਲੈਣਾ।
ਲੈਣਾ ਕੁਛ? ਬਾਜੀ ਦਵਾਵਾਂ?
ਨਹੀਂ ਨਹੀਂ, ਸਿਫਤ ਵਾਸਤੇ ਲਵਾਂਗੇ।
ਸਵਿਫਟ ਵਾਸਤੇ ਸਿਫਤ ਆਊ, ਉਦੋਂ ਲੈ ਕੇ ਜਾਵਾਂਗੇ।
ਹੈਂ?
ਲੈਣੀ ਤੂੰ ਕੋਈ ਲੈਣੀ ਬਾਜੀ?
ਨਹੀਂ ਨਹੀਂ, ਆ ਜਾਓ।
ਚਲੋ ਫਿਰ ਚੱਲੇ ਹੁਣ ਆਪਾਂ ਕਿੱਥੇ? ਘਰੇ। ਗੁਰਦੁਆਰੇ ਸਾਹਿਬ ਤੋਂ ਆ ਕੇ ਹੁਣ ਅਸੀਂ ਕਰਨ ਲੱਗੇ ਹਾਂ ਘਰ ਦੀ ਸਾਫ਼ ਸਫਾਈ। ਅਖਬਾਰ ਲੈ ਕੇ ਦਵਾਂਗੇ, ਟਿਸ਼ੂ? ਅਖਬਾਰ ਨਾਲ ਹੋਣੇ ਸਾਫ਼। ਸਾਰੇ ਡਸਟਿੰਗ ਡੁਸਟਿੰਗ ਕਰਦੇ ਆ ਅੱਜ। ਘੱਟਾ ਘੁੱਟਾ ਪਤਾ ਨਹੀਂ ਕਿੱਦਾਂ ਹੁਣ ਮੈਨੂੰ ਲੱਗਦਾ ਥੋੜੀ ਹਵਾ ਹਵਾ ਚੱਲਦੀ ਹੈ ਨਾ, ਤਾਂ ਘੱਟਾ ਬਾਹਰੋਂ ਆ ਜਾਂਦਾ।
ਹੋਰ ਇੰਨਾ ਗੰਦ, ਇੰਨੀ ਮਿੱਟੀ।
ਰੋਜ਼ ਦਾ ਹੀ ਸਾਨੂੰ ਇਹਨੂੰ ਵਿਚਾਰੀ ਨੂੰ ਕਰਨਾ ਪੈਂਦਾ ਸਾਫ਼। ਲੈ ਕੇ ਦਵਾਂ ਅਖਬਾਰ? ਚਲੋ ਕਰਦੇ ਹਾਂ ਸਾਫ਼ ਸਫਾਈ, ਮਿਲਦੇ ਤੁਹਾਨੂੰ ਬਾਅਦ ਚ। ਦੇਖੋ, ਇੱਕ ਕਲੋਲ ਹੁੰਦੀ ਦਿਖਾਉਂਦੇ ਹਾਂ ਤੁਹਾਨੂੰ ਅਸੀਂ। ਮੈਕਸ ਅੱਜ ਮੀਕੂ ਨੂੰ ਘੁਮਾਉਣ ਲੈਣ ਚੱਲਿਆ ਰੱਸੀ ਬੰਨ੍ਹ ਕੇ। ਚੱਲ ਮੈਕਸ, ਲੈ ਜਾ। ਅੱਜ ਦਾ ਆਇਆ ਮੈਕਸ ਮੀਕੂ ਮੈਕਸ ਦੇ। ਚਲੋ ਮੈਕਸ, ਲੈ ਜਾਓ ਬਾਹਰ, ਲੈ ਜਾਓ ਇਹਨੂੰ। ਚਲੋ ਚਲੋ।
ਯਾਰ, ਤੂੰ ਆ ਪੈਨਲ ਜਿਹਾ ਕਿਹਨੇ ਲਵਾ ਦਿੱਤਾ ਸੀ ਇੱਥੇ ਚੋਰੀ ਚੋਰੀ? ਮਿੱਟੀ ਨਿਕਲਦੀ ਨਹੀਂ ਹੈਗੀ।
ਪੂਰੀ ਲੜਾਈ ਚੱਲ ਰਹੀ ਹੈ ਫੁੱਲ ਫੁੱਲ। ਮੀਕੂ ਆਂਦਾ ਮੈਂ ਘੁੰਮਣ ਨਹੀਂ ਜਾਣਾ, ਮੈਕਸ ਆਂਦਾ ਘੁਮਾਉਣ ਲੈਣ ਜਾਣਾ। ਸੋ ਸ਼ਾਮਾਂ ਪੈ ਗਈਆਂ ਵਾ ਤੇ ਅਸੀਂ ਨਿਕਲ ਚੁੱਕੇ ਹਾਂ ਗੇੜੀ ਵਾਸਤੇ। ਗੇੜੀ ਤੇ ਕਾਹਦੀ, ਅਸੀਂ ਲੈਣ ਚੱਲੇ ਹਾਂ ਘਰ ਵਾਸਤੇ ਸਬਜ਼ੀਆਂ। ਮੈਡਮ ਜੀ, ਕਿਹੜੀ ਸਬਜ਼ੀ ਲੈਣ ਦਾ ਇਰਾਦਾ ਜੀ?
ਤੋਰੀਆਂ ਦੇਖਦੇ ਆ ਜੇ ਮਿਲਦੀਆਂ ਨੇ ਤਾਂ।
ਤੋਰੀਆਂ ਜਿਹੜੇ ਲੰਬੇ ਲੰਬੇ ਜਿਹੇ ਹੁੰਦੇ ਆ ਜੇ ਕਿ ਪਤਲੀ ਪਤਲੀ ਹਰੀਆਂ ਜਿਹੀਆਂ ਹੁੰਦੀਆਂ ਜਿਹੜੀਆਂ?
ਹਾਂ, ਲੰਬੀਆਂ ਲੰਬੀਆਂ।
ਇੱਕ ਤੇ ਤੋਰੀ ਜਿਹੜੀ ਉਹ ਜਿਹਦਾ ਰਾਇਤਾ ਪਾਈਦਾ ਉਹ ਹੁੰਦਾ ਹਨਾ?
ਉਹ ਘੀਆ ਹੁੰਦਾ ਵਾ।
ਉਹ ਤੋਰੀ ਨਹੀਂ ਹੁੰਦੀ, ਉਹ ਘੀਆ ਹੁੰਦੀ ਸੱਚ। ਤੋਰੀਆਂ ਦੂਜੀਆਂ ਮੈਂ ਸਮਝ ਗਿਆ ਹਨਾ, ਬੜੀ ਸਵਾਦ ਬਣਦੀਆਂ ਹੁੰਦੀਆਂ।
ਹੂੰ।
ਹੋਰ ਵੀ ਕੋਈ ਇੱਕ ਅੱਧੀ ਲੈ ਆ, ਹੁਣ ਯਾਦ ਰਹੇ ਆਪਾਂ।
ਦੇਖ ਲੈਂਦੇ ਹਾਂ।
ਚਲੋ,
ਸਬਜ਼ੀਆਂ ਤਾਂ ਆਪਣੇ ਘਰੇ ਹੀ ਲੱਗੀਆਂ ਹੋਈਆਂ ਨੇ। ਤੋਰੀ ਹਲੇ।
ਪਰ ਉਹ ਹਜੇ ਵੱਡੀਆਂ ਹੋਣੀਆਂ ਨਾ ਜੇ, ਥੋੜਾ ਕੁ ਟਾਈਮ ਲੱਗ ਜਾਣਾ ਮੈਨੂੰ, 15-20 ਦਿਨ।
ਹੂੰ।
ਚਲੋ ਵੇਖਦੇ ਆ ਕੀ ਲੈਂਦੇ ਆ। ਸੋ ਘਰ ਦੇ ਲਾਗੇ ਹੀ ਸਾਡੇ ਥੋੜਾ ਬਾਹਰ ਨਿਕਲਦੇ ਸਬਜ਼ੀ ਦੀ ਦੁਕਾਨ ਹੈਗੀ, ਇੱਥੋਂ ਲੈ ਰਹੀ ਹੈ ਮੈਡਮ ਸਬਜ਼ੀ।
ਚੁਕੰਦਰ ਕੀ ਰੇਟ ਆ? ਕਰ ਦੋ। ਸਹੀ ਸਹੀ ਕੀ ਲੱਗੂਗਾ? ਕਿਉਂ?
ਚੁਕੰਦਰ ਸ਼ੁਕਰ ਕਰੋ ਇਹ ਕੱਲ ਵਾਲਾ ਵਾ ਤੇ ਤਾਜ਼ਾ ਹੁੰਦਾ, 40 ਰੁਪਏ ਵੇਚਣਾ ਸੀ।
ਅੱਛਾ।
ਹਾਲਾਂਕਿ ਇਹ ਪੱਤੇ ਵੀ ਹਲਕੇ ਕਰਤੇ ਇਹਨਾਂ ਦੇ, ਜਿਹੜੇ ਪੀਲੇ ਪੱਤੇ ਸੀ ਉਹ ਵੀ ਸਾਫ਼ ਕਰਤੇ ਆ।
ਤੇ ਤੋਰੀਆਂ ਨਹੀਂ ਆਈਆਂ ਹਲੇ?
ਚੁਕੰਦਰ ਤੇ ਲੈ ਲਏ ਆ।
ਇਹ ਤੋਰੀ ਆ 140 ਰੁਪਏ ਕਿਲੋ।
ਕਿੰਨੀਆਂ?
140।
ਲੈ, ਇੰਨੀਆਂ ਮਹਿੰਗੀਆਂ ਕਿਉਂ?
ਪਾਈਆ 40 ਦਾ, ਨਵੀਂ ਨਵੀਂ ਹੈ ਨਾ ਹਜੇ।
ਓਕੇ। ਤਾਂ ਤੋਰੀ 140 ਰੁਪਏ ਕਿਲੋ।
ਹਜੇ ਆਈ ਨਹੀਂ ਨਾ ਹੋਣੀ ਇੰਨੀ।
ਤੇ ਆ ਗੂਗਲ ਪੇ ਹੀ ਕਰ ਦਿੰਨੀ ਆ ਫਿਰ, 30 ਰੁਪਏ ਹੀ ਹੋਇਆ 500।
ਨਹੀਂ, ਆਪਾਂ ਸਬਜ਼ੀ ਲੈ ਲੈਣਾ, ਹੋਰ ਕੋਈ ਨਹੀਂ ਲੈਣੀ ਸਬਜ਼ੀ?
ਨਹੀਂ, ਫਿਰ ਕੀ ਕਰਨੀ ਆ, ਮੈਂ ਤਾਂ ਤੋਰੀ ਖਾਣੀ ਸੀ। ਤੇ ਆ ਕੀ ਆ?
ਕੱਦੂ 50 ਰੁਪਏ ਕਿਲੋ। ਕਿੰਨਾ ਕਿਲੋ ਕੱਲਾ? ਕਿਲੋ ਕਰ।
ਕੱਦੂ 50 ਰੁਪਏ ਕਿਲੋ ਆ।
ਅਰਬੀ?
ਅਰਬੀ।
ਅਰਬੀ ਲਿਆ, ਅਰਬੀ ਖਵਾਏ।
140 ਰੁਪਏ ਕਿਲੋ।
ਸਬਜ਼ੀਆਂ ਮਹਿੰਗੀਆਂ ਜੇ।
ਰਹਿਣ ਦਿੰਨੇ ਆ।
ਚੱਲ ਆ ਜਾ, ਕੋਈ ਨਹੀਂ।
ਸਬਜ਼ੀਆਂ ਤਾਂ ਮਹਿੰਗੀਆਂ ਹੀ ਬੜੀਆਂ ਨੇ।
ਸੋ
140 ਰੁਪਏ ਅਰਬੀ, 100 ਪਤਾ ਨਹੀਂ 40 ਰੁਪਏ ਤੋਰੀਆਂ।
ਸਾਰੇ 140 ਨੇ, ਮੈਨੂੰ ਲੱਗਦਾ ਰੇਟ ਹੀ ਫਿਕਸ ਰੱਖਿਆ ਵਾ। ਸੋ ਹੁਣ ਅਸੀਂ ਲੈ ਲਿਆ ਵਾ ਇੱਕ ਚੁਕੰਦਰਾ ਤੇ ਨਾਲ ਅਸੀਂ ਲੈ ਲਿਆ ਹੋਇਆ ਵਾ ਕੱਦੂ, ਪਤਾ ਨਹੀਂ ਜਿਹੜਾ ਰਾਇਤਾ ਪਾਈਦਾ ਜੋ ਵੀ ਆ ਉਹ। ਫਿਰ ਮੈਂ ਕਿਹਾ ਲੈ ਘੀਆ, ਘੀਆ ਉਹ ਲੈ ਆਂਦਾ ਨਾਲ ਅਸੀਂ ਕਿ ਚੱਲ ਰਾਇਤਾ ਪਾਵਾਂਗੇ, ਠੰਡਾ ਹੁੰਦਾ ਵਾ।
ਕੀ ਆ ਪਤਾ ਨੀ ਜੀ। ਸੋ ਗਾਇਜ਼, ਮਿਲਦੇ ਤੁਹਾਨੂੰ ਕੱਲ ਦੇ ਵਲੌਗ ਦੇ ਵਿੱਚ। ਹੁਣ ਅਸੀਂ ਚੱਲੇ ਹਾਂ ਘਰੇ। ਐਂਡ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ। ਐਂਡ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਫਿਰ ਤਾਈਓ ਤਾਂ ਅਸੀਂ ਹੋਰ ਚੀਜ਼ਾਂ ਦਿਖਾਵਾਂਗੇ, ਬਣਾਵਾਂਗੇ। ਬਾਏ।
ਚਲੋ ਠੀਕ ਹੈ ਗਾਇਜ਼, ਮਿਲਦੇ ਹਾਂ ਤੁਹਾਨੂੰ ਕੱਲ ਦੇ ਵਲੌਗ ਦੇ ਵਿੱਚ।